ਆਪਣੀ ਬੁਢਾਏ ਸੁਰਖੀ ਹਟੂਆ। ਪੂਜਾ ਚੱਕਰ ਕਰ ਤੁਮ ਪਾਕਾ। ਅਨਕ ਭਾਤ ਥਾਪੇ ਕਰ ਖਟੁਆ ਸੋਏ ਮਹੱਲੇ ਪਹਿਲੇ ਕੇ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਖਾਲਸਾ ਕਰਨੀ ਤੇ ਜਿਨ੍ਹਾਂ ਘਰਾਂ ਦੇ ਵਿੱਚ ਸਤਿਗੁਰਾਂ ਦੀ ਬਖਸ਼ੀ ਹੋਈ ਮੁੱਢਲੀ ਦਾਤ ਹੈ, ਇਹਨਾਂ ਦੇ ਗ੍ਰਹਿ ਵਿਖੇ ਭਾਈ ਦੁੱਧ ਪਹੁੰਚਾਉਣ ਦੀ ਕਿਰਪਾ। ਉਸ ਤੋਂ ਬਾਅਦ ਹੱਡ ਕੀਰਤਨ ਹੋਣਗੇ। ਸਾਰੀ ਸਮਾਪਤੀ ਭਾਈ 10:30 ਵਜੇ ਹੋ ਜਾਣੀ ਹੈ। ਮੈਂ
ਪਹਿਲੇ ਮਹੀਨੇ ਦੀ 4 ਤਰੀਕ, ਸਾਲ 2026, ਦਿਨ ਹੈਗਾ ਅੱਜ ਐਤਵਾਰ ਭਾਈ। ਤੇ ਸਮਾਂ ਜਿਹੜਾ ਹੋ ਗਿਆ 6:30 ਦਾ ਹੋ ਗਿਆ। ਧੁੰਦ ਅੱਜ ਘੱਟ ਹੈਗੀ। ਤੇ ਸਵੇਰ ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਧੁੰਦ ਤਾਂ ਅੱਜ ਲੋਟ ਹੀ ਆ ਮਾਂ।
ਫੇਰ ਲੱਗ ਜੂਗੀ ਪੈਣ।
ਹੈਂ? ਨਹੀਂ ਨਹੀਂ, ਇਹ ਤੋਂ ਬਾਅਦ ਤਾਂ ਹੁਣ ਕੀ ਪਊਗੀ, ਪੈ ਗਈ ਜਿਹੜੀ ਪੈਣੀ ਸੀ।
ਹਾਂ, ਹੁਣ ਤਾਂ ਲੱਗ ਗਿਆ ਰੱਬ ਧੁੱਪ ਕੱਢੂ।
ਇੱਥੋਂ ਮੈਂ ਜਾਊਂ ਕੈਂਚੀਆਂ ਤੇ, ਕੈਂਚੀਆਂ ਤੱਕ ਗਗਨ ਨਾਲ ਜਾਣਾ ਫੌਜੀ ਨਾਲ, ਤੇ ਗਾਹਾਂ ਉੱਥੋਂ ਤੱਕ ਬਾਈ ਫਿਰ ਗੁਰ ਬਰਾੜ ਆ ਜਾਊਗਾ। ਠੀਕ ਆ, ਆਉਣਾ ਹੈਗਾ ਉੱਥੋਂ ਤੱਕ। ਜੀਰਕਪੁਰ ਜਾਏਗੇ। ਭੁੱਚੋ ਕੈਂਚੀਆਂ ਜੀ, ਤੇ ਸਮਾਂ ਸਹੀ 7 ਵੱਜ ਗਏ ਆ। ਤੇ ਜਦੋਂ ਅੰਡਮਾਨ ਨਿਕੋਬਾਰ ਦੇ ਵਿੱਚ ਸੀਗੇ ਜਾਂ ਆਪਾਂ ਉਧਰਲੇ ਪਾਸੇ ਸੀਗੇ, ਆਪਣੇ ਸਾਊਥ ਵਾਲੇ ਪਾਸੇ, 5 ਵਜੇ ਐਨ ਪੂਰਾ ਦਿਨ ਚਿੱਟਾ ਚੜ ਜਾਂਦਾ ਸੀਗਾ ਤੇ 7 ਵਜੇ ਤਾਂ ਐਂ ਲੱਗਦਾ ਹੁੰਦਾ ਸੀਗਾ ਵੀ ਦੁਪਹਿਰਾ ਹੋਇਆ ਪਿਆ ਗਾ। ਤੇ ਇੱਧਰ ਹੁਣ 7 ਵਜੇ ਹੋਏ ਹੈਗੇ। ਅੱਧੇ ਕੁ ਘੰਟੇ ਨੂੰ ਹੋਰ ਬਸ, ਹੁਣ ਤਾਂ 7:30 ਨੂੰ ਪੂਰਾ ਦਿਨ ਚੜੂਗਾ। 7 ਤੋਂ 8:45 ਹੋ ਗਏ ਜੀ, ਤੇ ਹੁਣ ਆਇਆ ਬਾਈ ਗੁਰ ਬਰਾੜ। ਆਹੀ ਨੰਬਰ ਭੇਜਿਆ ਸੀ, ਕਹਿੰਦਾ ਭਾਈ ਮਗਰਲੀ ਟਾਕੀ ਚੜ੍ਹ ਜਾਓ। ਰਾਜਪੁਰੇ ਜਾਣਾ ਸੀਗਾ ਜੀ, ਤੇ ਪਰ ਪਟਿਆਲੇ ਉਤਰ ਗਏ ਆ, ਉੱਥੇ ਉਤਰਨਾ ਸੀਗਾ। ਕਰਦੇ ਆ ਗੱਲਬਾਤ ਗਾਂਹ ਜਾ ਕੇ, ਦੱਸਦੇ ਆ ਭਾਈ ਕੀ ਬਣਿਆ।
ਇਹ ਬਾਈ ਹੈਗੇ ਹੈਗੇ ਗੁਰਮੀਤ ਸਿੰਘ ਵਿਰਕ। ਕੀ ਹਾਲ ਆ ਬਾਈ ਜੀ, ਠੀਕ ਹੋ?
ਵਧੀਆ ਬਾਈ ਜੀ, ਵਧੀਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚੜ੍ਹਦੀ ਕਲਾ। ਤੇ ਉਹਦੇ ਆਪਾਂ ਯੂਨੀਵਰਸਿਟੀ ਮਿਲੇ ਸੀ, ਪਰ ਉਹਦੇ ਆਪਣੇ ਬਲੌਗ ਬੰਦ ਕਰੇ ਹੋਏ ਸੀਗੇ, ਹਨਾ।
ਹਾਂਜੀ ਹਾਂ, ਹਾਂਜੀ ਹਾਂ,
ਚਲੋ ਅੱਜ ਫੇਰ ਮੁਲਾਕਾਤ, ਗੱਲਾਂ ਬਾਤਾਂ ਕਰਦੇ ਜਾਵਾਂਗੇ।
ਬਿਲਕੁਲ ਜੀ।
ਤੇ ਬੱਸ 'ਚ 2-3 ਘੰਟੇ ਨਾਲ ਆ ਗਏ, ਪਰ ਗੱਲਬਾਤ ਹਜੇ ਕੋਈ ਨਹੀਂ।
ਹਾਂ ਵੀ ਇਹ ਹੁਣ ਇਹ ਵੀਡੀਓ ਵਾਲਾ ਹੱਥ ਮਿਲਾਇਆ, ਉਹ ਜਿਹੜਾ ਹੱਥ ਮਿਲਾਇਆ ਸੀ ਤੇ ਬੱਸ ਵਾਲਿਆਂ ਨੇ ਸਾਡੀਆਂ ਛਾਲਾਂ ਚੰਗਾਈਆਂ ਤੇ ਉਸੇ ਸਾਰੀ ਰਾਹ ਉਛਲਦੇ ਆਏ, ਬੈਠੇ ਪਿੱਛੇ ਸੀਗੇ।
ਹਾਂ, ਮਗਰ ਬੈਠੇ ਸੀ ਬਾਈ, ਤੇ ਸਰਕਾਰੀ ਬੱਸਾਂ ਭਜਾਉਂਦੇ ਵਾਲੇ ਹੈਗੇ, ਕਿਉਂਕਿ ਟਾਈਮ ਖਿੱਚਵਾਂ ਹੁੰਦਾ ਨਾ ਬਾਈਆਂ ਕੋਲੇ, ਤੇ ਉਹਦੇ ਕਰਕੇ
ਅੱਛਾ ਜੀ। ਹਾਂਜੀ ਹਾਂ, ਬਹੁਤ
ਅਸੀਂ ਬਈ ਬੈਠੇ ਜਮਾਂ ਪਿੱਛੇ ਸੀਗੇ।
ਫਿਰ ਹਾਂ ਮਾੜੀ ਜਿਹੜੀ ਚਾਹ ਦੀ ਘੁੱਟ ਪੀਤੀ ਸੀ, ਉਹ ਵੀ ਆਸੇ-ਪਾਸੇ ਪਤਾ ਨਹੀਂ ਕਿੱਧਰ ਗਈ।
ਘਰੇ ਕੀ ਔਖੀ ਆਉਣੇ ਆ ਤੇ ਬਾਹਰ ਔਖੀ ਲੱਗਦੀ ਆ।
ਹਾਂ, ਘਰੇ ਕੀ ਔਖਾ। ਹਾਂਜੀ ਹਾਂ।
ਚਾਹ ਤਾਂ ਜ਼ਰੂਰੀ ਹੈ ਨਾ ਜੀ।
ਹਾਂ, 3 ਵਜੇ ਫਿਰ ਅਸੀਂ ਇੱਕ ਇੱਕ ਗਲਾਸ ਚਾਹ ਦਾ ਠੋਕਿਆ, ਫਿਰ ਸੌਂ ਗਏ ਗੱਲਾਂ ਕਰਦੇ ਕਰਦੇ।
ਤੇ
ਬਿਲਕੁਲ।
ਬਾਈ ਸਤਿ ਸ੍ਰੀ ਅਕਾਲ ਜੀ, ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਠੀਕ ਠਾਕ ਹੋ? ਐਂ ਵਧੀਆ, ਚੜ੍ਹਦੀ ਕਲਾ ਬਿਲਕੁਲ।
ਇੱਕ ਵਾਰੀ ਗੱਲ ਹੋਈ ਆ ਬਾਈ, ਤੁਸੀਂ ਕਰਵਾਈ ਸੀਗੇ ਨਾ, ਇਹ ਬਾਈ ਮਿਲੇ ਸੀਗੇ ਆਪਾਂ ਨੂੰ।
ਹਾਂ,
ਪਹਿਲਾਂ ਤਾਂ ਮੈਂ ਤੇ ਬਰਾੜ, ਜਦੋਂ ਬਰਾੜ ਵਾਪਸ ਆਉਂਦਾ ਨਾ ਲੇਹ ਲਦਾਖ ਤੋਂ,
ਆਪਾਂ ਜਦੋਂ ਵਾਪਸੀ ਸੀਗੀ ਮੋਰਿੰਡੇ ਤੋਂ
ਹਾਂਜੀ
ਅਸੀਂ ਮੋਰਿੰਡੇ ਬੈਠੇ ਸੀ ਉੱਥੇ, ਤੇ ਉਦੋਂ ਤੁਹਾਡੇ ਨਾਲ ਗੱਲ ਹੋਈ ਸੀ।
ਇੱਧਰ ਨੂੰ।
ਤੇ ਇੱਕ ਵਾਰੀ ਹੁਣ ਜਦੋਂ ਤੁਸੀਂ ਸੀਗੇ ਸਰਸੇ ਦੇ ਕੋਲੇ, ਤੁਹਾਡੀ ਸਿਸਟਰ ਨਾ ਉੱਥੇ ਕਿਹੜੇ ਪਿੰਡ ਦੇ, ਰੋੜੀ, ਤੁਸੀਂ ਉੱਥੇ ਸੀਗੇ ਉਦੋਂ ਗੱਲ ਹੋਈ ਤੁਹਾਡੇ ਨਾਲ ਇੱਕ ਵਾਰੀ ਲਾਸਟ ਤੁਸੀਂ ਆਏ ਹੋ ਦੋ ਵਾਰ ਗੱਲ ਹੋਈ।
ਹਾਂਜੀ ਹਾਂਜੀ, ਰੋੜੀ ਰੋੜੀ। ਹਾਂ, ਉਹ ਮੇਰੇ ਧਿਆਨ 'ਚ ਨਹੀਂ, ਮਾਫ ਕਰਿਓ ਜੀ।
ਨਾ ਕੋਈ ਨਹੀਂ,
ਤੇ ਇਧਰਲੇ ਪਾਸੇ ਬਾਈ ਹੁਣ ਇਹਨਾਂ ਪਹਿਲਾਂ ਵੀ ਗੱਲਬਾਤ ਹੋਈ ਹੈ। ਪਹਿਲਾਂ ਤਾਂ ਜੀ ਵਧਾਈਆਂ ਤੁਹਾਨੂੰ ਬਹੁਤ ਬਹੁਤ ਜਨਮ ਦਿਨ ਦੀਆਂ।
Thank you ਜੀ, ਧੰਨਵਾਦ ਜੀ ਤੁਹਾਡਾ ਜੀ ਬਹੁਤ ਬਹੁਤ।
ਸਾਡੇ ਸਾਰਿਆਂ ਵੱਲੋਂ ਬਾਈ ਗੁਰਮੀਤ ਨੂੰ ਵਧਾਈਆਂ ਜੀ ਬਹੁਤ ਬਹੁਤ।
ਤੇ ਸਾਨੂੰ
ਧੰਨਵਾਦ ਜੀ ਸਾਰਿਆਂ ਦਾ ਜੀ।
ਹਾਂਜੀ, ਤੇ ਵਿਰਕ ਸਾਹਿਬ ਪਰੌਠਾ ਧੱਕੇ ਨਾਲ ਤੁਸੀਂ ਜ਼ਿਆਦਾ ਖਵਾਤੇ।
ਨਹੀਂ ਜੀ ਨਹੀਂ, ਤੁਸੀਂ ਘੱਟ ਖਾਧਾ ਸਗੋਂ ਪਰੌਂਠਾ।
ਤੁਸੀਂ ਆਪਦਾ ਹਿੱਸਾ
ਨਹੀਂ ਨਹੀਂ, ਘੱਟ ਕਿਉਂ ਖਾਧਾ ਜੀ, ਤੁਸੀਂ ਜ਼ਿਆਦਾ ਖਵਾਏ ਆ।
ਨਹੀਂ,
ਕਿਉਂ ਬਾਈ?
ਨਹੀਂ, ਬਿੱਟੂ ਨੇ ਭਾਈ ਅੱਜ ਆਪਦੇ ਹਿੱਸੇ ਦਾ ਛੱਡਤਾ, ਕਹਿੰਦਾ ਅੱਜ ਸਾਈਕਲ ਤੇ ਨਹੀਂ, ਅੱਜ ਗੱਡੀ ਤੇ ਆਏ ਤਾਂ ਕਰਕੇ
ਗੱਡੀ ਦੇ।
ਹਾਂ, ਇਹ ਵੀ ਫਰਕ ਹੈ।
ਅਸਲ 'ਚ ਘਰੋਂ ਮਾਤਾ ਨੇ ਕਹਿੰਦੇ ਖੋਆ ਖਵਾ ਕੇ ਭੇਜਿਆ ਤੈਨੂੰ, ਹੈਂ, ਤੂੰ ਤਾਂ ਵੀ ਨਹੀਂ ਖਾਧਾ ਪਰੌਂਠਾ।
ਹਾਂਜੀ।
ਖੋਆ ਵੱਧ ਖਾ ਗਿਆ
ਇਹ ਵੀ ਤੇਰਾ ਹਿੱਸਾ ਨਾਲ ਭਾਈ ਨੇ ਬਣਾਇਆ, ਜਿਹੜੇ ਤੂੰ ਖਾਣੇ ਸੀਗੇ ਫਿਰ ਭਾਈ ਨੂੰ ਖਾਣੇ ਪਏ ਫਿਰ।
ਹਾਂ।
ਜੀ। ਤੇ ਅੱਜ ਭਾਈ ਦੋ ਦੋ ਬਿੱਟੂ ਇਕੱਠੇ ਕਰਤੇ।
ਹਾਂ ਬਿਲਕੁਲ, ਅੱਜ ਸਾਡੀ ਮੈਜੋਰਿਟੀ ਹੈ ਵੀ ਅਸੀਂ।
ਤੇ ਬਾਈ ਹੁਣਾਂ ਦਾ ਨਾਮ ਵੀ ਬਾਈ, ਕੱਚਾ ਨਾਮ ਬਿੱਟੂ?
ਮੇਰਾ ਹਾਂ ਛੋਟਾ ਨਾਮ ਬਿੱਟੂ ਹੈ ਜੀ ਤੇ ਪੱਕਾ ਨਾਮ ਗੁਰਜੀਤ ਹੈ।
ਅੱਛਾ, ਤੇ ਇੱਥੋਂ ਆਪਾਂ ਜੀ ਇਹ ਕਿਹੜੀ ਜਗ੍ਹਾ ਤੋਂ?
ਮੈਂ ਰਾਜਪੁਰੇ ਤੋਂ ਹਾਂ ਜੀ।
ਰਾਜਪੁਰੇ।
ਹਾਂ, ਮੇਰਾ ਬੇਸਿਕਲੀ ਸੋਲਰ ਦਾ ਕੰਮ ਹੈ ਮੇਰਾ, ਤੇ ਮੇਰਾ ਆਪਦਾ ਵੀ ਇੱਕ YouTube channel ਹੈਗਾ ਜ਼ਿਮੀਂਦਾਰਾ ਸੋਲਰ ਰਾਜਪੁਰਾ ਦੇ ਨਾਮ ਤੋਂ।
ਜ਼ਿਮੀਂਦਾਰ ਸੋਲਰ ਜੀ।
ਸੋਲਰ, ਜ਼ਿਮੀਂਦਾਰਾ ਸੋਲਰ ਰਾਜਪੁਰਾ, ਰਾਜਪੁਰਾ ਹੀ ਹੈ ਪ੍ਰੋਪਰ ਰਾਜਪੁਰਾ।
ਇੱਥੇ ਆਪਣੇ ਵੀ ਇੱਥੇ ਹੀ ਆ ਜੀ ਰਾਜਪੁਰੇ ਜੀ, ਇੱਥੇ ਹੀ ਕੰਮ ਕਰਦੇ ਹੋ?
ਹਾਂ ਠੀਕ।
ਠੀਕ ਹੈ। ਤੇ ਹੋਰ ਕਿਤੇ ਸਭ ਕੱਢ ਦਿੰਦੇ ਹੋ ਗੇੜੇ ਜੀ?
ਮੈਂ ਪੂਰਾ ਪੰਜਾਬ ਕਰਦਾ, ਰਾਜਸਥਾਨ ਕਰਦਾ, ਹਿਮਾਚਲ, ਆਪਣਾ ਯੂਪੀ, ਐਵਰੀ ਕਿਤੋਂ ਵੀ ਆ ਜਾਵੇ।
ਅੱਛਾ ਜੀ।
ਈਵਨ ਅਸੀਂ ਸਾਊਦੀ ਅਰਬ ਵੀ ਪੰਪ ਚਲਾਇਆ ਇੱਕ ਵੀਡੀਓ ਦੇ ਕਾਲ ਦੇ ਜ਼ਰੀਏ, ਕਿਉਂਕਿ ਅਸੀਂ ਇਕੱਲਾ ਪੰਪ ਲਾਉਂਦੇ ਹੀ ਨਹੀਂ, ਪੰਪ ਲਾ ਕੇ ਉਹਨੂੰ ਰਿਪੇਅਰ ਵੀ ਕਰਦੇ ਹਾਂ।
ਅੱਛਾ
ਜੇ ਕਿਸੇ ਹੋਰ ਤੋਂ ਸਿਸਟਮ ਕਿਸੇ ਨੇ ਲਵਾ ਲਿਆ ਤਾਂ ਉਹਨੂੰ ਕੋਈ ਦਿੱਕਤ ਆ ਰਹੀ ਤਾਂ ਉਹ ਵੀ ਰਿਪੇਅਰ ਕਰਦੇ ਹਾਂ ਆਪਾਂ।
ਅੱਛਾ।
ਐਵੇਂ ਹੀ ਇੱਕ ਸਾਊਦੀ ਅਰਬ ਪੰਪ ਲੱਗਿਆ ਹੋਇਆ ਸੀ ਕਿਸੇ ਦਾ, ਉਹ ਵੀ ਅਸੀਂ ਵੀਡੀਓ ਕਾਲ ਦੇ ਜ਼ਰੀਏ ਉਹਦਾ ਸਟਾਰਟਰ ਠੀਕ ਕਰਕੇ ਆਪਾਂ ਉਹ ਵੀ ਚਲਾਇਆ। ਸੋ ਮਹਾਰਾਸ਼ਟਰ ਦੇ ਵਿੱਚ ਅਤੇ ਯੂਪੀ ਦੇ ਵਿੱਚ, ਰਾਜਸਥਾਨ ਦੇ ਵਿੱਚ ਤਾਂ ਬਹੁਤ ਸਾਰੇ ਪੰਪ ਚਲਾਉਂਦੇ ਹਾਂ ਅਸੀਂ।
ਠੀਕ ਹੈ ਜੀ, ਤੇ ਮਾੜਾ ਜਿਹਾ ਕੋਈ ਥਾਂ ਪਤਾ ਵੀ ਦੱਸ ਦਿਓ ਜੀ, ਕਈ ਵਾਰ ਕੋਈ ਹੁੰਦਾ ਹਨਾ।
ਪਤਾ ਮੇਰਾ ਜੀ ਪ੍ਰੋਪਰ ਸ਼ਹਿਰ ਮੇਰਾ ਰਾਜਪੁਰਾ ਹੀ ਹੈ।
ਹਾਂ
ਅਨਾਜ ਮੰਡੀ ਦੇ ਸਾਹਮਣੇ ਇੱਕ ਮਾਰਕੀਟ ਹੈ ਜਿਹਨੂੰ ਗੁਰਦੁਆਰਾ ਨੀਲਪੁਰ ਮਾਰਕੀਟ ਕਹਿੰਦੇ ਨੇ, ਉੱਥੇ ਸਾਡਾ ਮੇਰਾ ਆਫਿਸ ਹੈ। ਅਤੇ ਫੋਨ ਨੰਬਰ ਮੇਰਾ ਹੈਗਾ ਜੀ 94170 ਅਤੇ 14754। ਜੇ ਅੰਗਰੇਜ਼ੀ ਦੀ ਗੱਲ ਕਰੀਏ ਤਾਂ 9417014754। ਇਹਤੇ ਤੁਸੀਂ ਕਦੇ ਮਰਜ਼ੀ ਕੰਟੈਕਟ ਸਾਡੇ ਨਾਲ ਕਰ ਸਕਦੇ ਹੋ, ਕੋਈ ਦਿੱਕਤ ਨਹੀਂ।
ਹਾਂ, ਕਿਸੇ ਵੀ ਬਾਈ ਨੇ ਸੋਲਰ ਬਾਰੇ ਕੋਈ ਜਾਣਕਾਰੀ ਲੈਣੀ ਆ ਵੀ ਤੇ ਤੁਸੀਂ ਬਾਈ ਨਾਲ, ਇਹਨਾਂ ਨਾਲ ਤੁਸੀਂ ਕੰਟੈਕਟ ਕਰ ਲਓ, ਕੋਈ ਵੀ ਸਲਾਹ ਲੈਣੀ ਆ ਤੇ ਤੁਹਾਨੂੰ ਜਮਾਂ ਇੱਕ ਨੰਬਰ ਸਲਾਹ ਮਿਲੂਗੀ ਬਾਈ।
ਹਾਂਜੀ।
ਪੰਜਾਬ ਦੇ ਵਿੱਚ ਅਸੀਂ I think ਇਕੱਲੇ ਹੀ ਹਾਂ ਜਿਹੜੇ 100% ਅਸੀਂ ਮਤਲਬ ਏ ਗ੍ਰੇਡ 'ਚ ਕੰਮ ਕਰਦੇ ਹਾਂ ਪੈਨਲ 'ਚ। ਅਸੀਂ ਬੀ ਗ੍ਰੇਡ ਪੈਨਲ ਨਹੀਂ ਲਾਉਂਦੇ ਕਦੇ ਵੀ। ਅਤੇ ਮਤਲਬ ਸਾਡਾ ਕੀ ਚੈਲੰਜ ਹੈ, ਤੁਹਾਡਾ ਕੋਈ ਵੀ ਪੰਪ ਹੋਵੇ ਜਿਹੜਾ ਖੜ੍ਹਾ ਹੋਵੇ, ਜਿਹਨੂੰ ਕੋਈ ਬੰਦਾ ਠੀਕ ਨਹੀਂ ਕਰ ਸਕਦਾ, ਰਿਪੇਅਰ ਨਹੀਂ ਹੋ ਰਿਹਾ, ਤਾਂ ਸਾਨੂੰ ਤੁਸੀਂ ਦਿਓ, ਤੁਹਾਨੂੰ ਰਿਪੇਅਰ ਕਰਕੇ ਚਲਾ ਕੇ ਦੇਵਾਂਗੇ, ਸਾਡੀ 100% ਗਰੰਟੀ ਹੈ। ਅਤੇ ਕਈ ਵਾਰ ਇਹ ਹੁੰਦਾ ਕਿ ਸਬਸਿਡੀ ਵਾਲੇ ਸਿਸਟਮ ਕਾਫੀ ਲੱਗੇ ਹੋਏ ਆ ਪੰਜਾਬ 'ਚ ਜਾਂ ਹਰਿਆਣਾ 'ਚ ਬਹੁਤ ਲੱਗੇ ਆ, ਜੋ ਉਹਨਾਂ 'ਚ ਵੀ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ, ਪਾਣੀ ਘੱਟ ਹੈ ਜਾਂ ਨਹੀਂ ਚੱਲਦਾ, ਕੋਈ ਸਮੱਸਿਆ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਆ ਰਹੀ ਹੈ, ਤਾਂ ਸਾਨੂੰ ਬੇਝਿਜਕ ਹੋ ਕੇ ਕੰਟੈਕਟ ਕਰੋ, ਤੁਹਾਨੂੰ ਚਲਾ ਕੇ ਦੇਵਾਂਗੇ, ਗਰੰਟੀ ਇਸ ਗੱਲ ਦੀ।
ਹਾਂਜੀ। ਠੀਕ ਹੈ ਜੀ, ਕੋਈ ਵੀ ਦਿੱਕਤ ਹੈ, ਆੜ ਵੜਿੰਗ ਹੈ ਕੋਈ ਵੀ, ਤਾਂ ਲੋਟ ਕਰ ਦਿੰਦੇ ਆ ਭਾਈ ਸਾਹਿਬ ਹੁਣ।
ਹਾਂ, ਇਹ ਇੱਧਰ ਬਰਥਡੇ ਬੋਏ।
ਤੇ ਠੀਕ ਹੈ ਜੀ, ਚਲੋ। ਸਮਾਂ 2 ਵੱਜ ਗਏ ਆ ਜੀ ਤੇ ਆਪਾਂ ਪਹੁੰਚ ਗਏ ਆ ਭਾਈ Decathlon ਵਾਲਿਆਂ ਦੀ ਦੁਕਾਨ ਤੇ। ਇਹ ਜੀਰਕਪੁਰ 'ਚ ਖਾਸੀ ਵੱਡੀ ਦੁਕਾਨ ਹੈ ਜਿੱਥੋਂ ਸਾਰਾ ਹੀ ਸਮਾਨ ਸੱਲਾ ਮਿਲ ਜਾਂਦਾਗਾ। ਸਾਰਾ ਤਾਂ ਨਹੀਂ, ਕੇਕ ਤਾਂ ਨਹੀਂ ਮਿਲਣਾ ਬਾਈ, ਨਹੀਂ ਤਾਂ ਇੱਥੇ ਹੀ ਕੱਟ ਦਿੰਦੇ ਹਨਾ ਜਨਮ ਦਿਨ ਵਾਲਾ। ਚਾਰਜਿੰਗ ਵਾਲਾ ਨਾ ਬਾਈ, ਚਾਰਜ ਵਾਲਾ ਇਹ। ਹਾਂ, ਆ ਜਾਓ ਜੀ। ਬੱਲੇ ਬਈ ਬੱਲੇ, ਖਾਸੀ ਭੀੜ ਭੜੱਕਾ ਅੱਜ ਤਾਂ, ਐਤਵਾਰ ਆ ਨਾ ਬਾਈ। ਆਹਾ ਭਾਈ ਟੈਂਟ ਬਹੁਤ ਵਧੀਆ ਹੁੰਦੇ ਆ, 4599। ਇਹ ਵੱਡਾ ਹੈਗਾ ਬਾਈ, ਇਹ ਤਿੰਨ ਜਾਣਿਆਂ ਵਾਲਾ ਲੱਗਦਾ। 2500 ਦਾ ਹੁੰਦਾ ਜਿਹੜਾ ਦੋ ਜਾਣਿਆਂ ਵਾਲਾ ਹੁੰਦਾ। ਇਹ ਤਾਂ ਲੱਗਦਾ ਸਾਰਾ ਟੱਬਰ ਹੀ ਵੜ ਜਾਊਗਾ। ਜਿਹੜੇ ਬੰਦੇ ਨੇ ਪਹਾੜਾਂ ਪਹੂੜਾਂ ਤੇ ਜਾਣਾਗਾ ਇੱਧਰ ਉੱਧਰ।
ਤੈਨੂੰ ਐਤਕੀ ਹਿਸਾਬ ਸਿਰ ਤਾਂ ਟੈਂਟ ਦਵਾਵਾਂਗੇ, 10-12 ਬੰਦੇ ਖੁੱਲੇ ਪਏ ਕਰਨਗੇ।
ਇਹ ਖੋਲੇ ਪਿਆ ਹੁਣ ਇਹ
ਇਹ ਟੈਂਟ
ਇਹ ਵੀ ਟੈਂਟ ਹੀ ਹੈ ਬਾਈ।
ਟੈਂਟ ਹੈ।
ਕਿਹੜਾ?
ਹਾਂ, ਇਹ ਥੋੜਾ ਜਿਹਾ ਉਹ ਪਰਾਂ ਪਹਿਲਾਂ ਪਰਾਂ ਲੱਗਿਆ ਹੁੰਦਾ ਜਿਹੜਾ ਉਹ।
ਟੈਂਟ ਹੀ ਬਾਹਲੇ ਮਿਲਦੇ ਹੈਗੇ। ਆਹ ਨਹੀਂ ਦੇਖੇ ਪਹਿਲਾਂ ਐਨੇ ਵਾਰੀ ਬਾਈ ਦੁਕਾਨ ਤੇ ਗਏ ਆ Decathlon ਵਾਲਿਆਂ ਦੀ ਤੇ ਪਰ ਇਦਾਂ ਦੇ ਨਹੀਂ ਟੈਂਟ ਦੇਖੇ। ਆਹ ਤਾਂ ਬੜੇ ਦੇਖੇ ਸੀਗੇ, ਇੱਕ ਤਾਂ ਆਹ ਪਹਿਲੀ ਵਾਰੀ ਦੇਖਿਆ। ਇਧਰਲੇ ਪਾਸੇ ਆ ਸਾਰੇ ਆ ਗਏ ਆਪਣੇ ਉਹ ਜੀ ਟਰੈਕਿੰਗ ਕਰਨ ਵਾਲੇ ਭਾਈ, ਟਰੈਕ ਕਰਨ ਵਾਲੇ ਬੂਟ ਉਦਾਂ ਦੇ ਇਹ ਸਾਰੇ। ਛੋਟੇ ਬੈਗ, ਕੋਈ ਪਾਣੀ ਪੂਣੀ ਪਾਉਣ ਵਾਸਤੇ ਮਾੜਾ ਮੋਟਾ ਪਾਵਰ ਬੈਂਕ ਹੋ ਗਿਆ, ਉਨੀ ਕੁ ਗੱਲਬਾਤ ਵਾਲੇ ਹੁੰਦੇ ਆ ਇਹ। ਇੱਕ ਇਹ 200 ਰੁਪਏ ਦੀ ਆਉਂਦੀ ਹੁੰਦੀ ਆ ਜੀ, ਇਹ 199, ਹਾਂ ਉਹੀ ਆ ਸ਼ਾਇਦ। ਆ ਬਰਾੜ ਬਾਈ ਉਹੀ ਆ ਨਾ?
ਇਹ 200 ਦੀ ਆ।
ਹਾਂ,
ਉਹ ਵਾਲੀ ਆ 500 ਦੀ ਆ। ਇਹਦਾ ਫਰਕ ਇਹ ਆ ਬਸ ਆ ਬਾਹਰਲੀ ਜੇਬ ਉਹਦੇ ਮਿਲੂਗੀ, ਇਹਦੇ ਆ ਬੋਤਲ ਟੰਗਣ ਵਾਲਾ ਆ ਤੇ ਅੰਦਰ ਜੇਬ ਹੋਊਗੀ ਇਹਦੇ, ਤੇ ਇੱਕ ਇਹਦੇ ਇੱਥੇ ਵਿੱਚ ਆ ਕੁਸ਼ਨ ਜਿਹਾ ਲੱਗਿਆ ਹੁੰਦਾ ਵਿੱਚ ਗੁੱਦ ਜੀ। ਮੈਂ ਕਹਿੰਦਾ ਉਹੀ ਲੈ ਜਾ ਯਾਰ।
ਆਹ ਲੋਟ ਆ।
ਨਹੀਂ ਕੋਈ ਬਾਹਲਾ ਸੌਦੇ ਦਾ ਫਰਕ ਨਹੀਂਗਾ।
ਹਾਂ,
ਇਹ 199 ਦੀ ਆ, 499।
ਆਹ ਲੋਟ ਆ।
ਹਾਂ ਸਹੀ ਆ, ਇਹ ਮੈਂ ਬਹੁਤ ਲੈ ਗਿਆ ਕਈ ਵਾਰੀ ਮਿੱਤਰ ਪਿਆਰਿਆਂ ਵਾਸਤੇ।
ਦੋ ਬਾਈ ਦਾ ਤੇ ਮਿੱਤਰ ਪਿਆਰਿਆਂ ਵਾਸਤੇ ਵੀ ਲੈ ਕੇ ਜਾਣਾ ਪਊ, ਉਹਨਾਂ ਵਾਸਤੇ ਵੀ।
ਕੇਰਾਂ ਤੂੰ ਰੱਖ ਲੈ, ਜੇ ਆਪਾਂ ਨੂੰ ਨਾ ਚੀਜ਼ ਕੋਈ ਫਿੱਟ ਲੱਗੀ ਆਪਾਂ ਕਾਊਂਟਰ ਤੇ ਕੱਢ ਲਾਂਗੇ। ਆਹ ਸੋਹਣੀ ਆ।
ਆ ਇੱਕ ਰੇਹੜੀ ਜੀ ਚ ਪੈ ਗਿਆ ਆਪਣਾ ਸਾਰਾ ਸਮਾਨ। ਇੱਕ ਆਹ ਸਾਈਕਲ ਵਾਲੇ ਪਾਸਿਆਂ ਵਾਲੇ ਬੈਗ ਆ ਗਏ ਤੇ ਬਾਕੀ ਛਤਰੀ ਛੁਤਰੀ ਹੈ ਨਾ, ਜਰਾਬਾਂ ਜਰੂਬਾਂ ਇਦਾਂ ਦਾ ਕੁਛ, ਟੈਂਟ ਆ ਗਿਆ ਇੱਕ ਲਿਆ। ਬਾਕੀ ਹੋਰ ਲਟਰਮ ਪਟਰਮ ਮਾੜਾ ਮੋਟਾ ਛੋਟਾ ਸੱਲਾ ਸਮਾਨ ਜਾਗਾ, ਜਿਵੇਂ ਆਹ ਤਾਰ ਜੀ ਹੋ ਗਈ, ਇਹ ਵਧੀਆ ਹੁੰਦੀ ਹੈਗੀ ਸਾਈਕਲ ਤੇ ਬੰਨ੍ਹਣ ਵਾਲੀ, ਮਗਰ ਬੈਗ ਬੂਗ ਬੰਨ੍ਹਣ ਵਾਸਤੇ, ਖਰਾਬ ਨਹੀਂ ਹੁੰਦੀ ਇਹ। ਬਸ ਇਦਾਂ ਦਾ ਹੀ ਆ ਸਾਰਾ ਸਮਾਨ ਜੀ। ਬਾਕੀ ਚਲੋ ਘਰੇ ਜਾ ਕੇ ਦੇਖਾਂਗੇ ਕੀ ਕੀ ਹੈਗਾ। ਤੇ ਇੱਕ ਆਪਾਂ ਆਹ ਬੈਗ ਜੇ ਲਏ ਸੀਗੇ ਛੋਟੇ, ਇਹ ਤਿੰਨ ਲਏ ਹੈਗੇ, ਇੱਕ ਹਰਪਾਲ ਵਾਸਤੇ ਵੀ, ਸੰਦੀਪ ਵਾਸਤੇ ਵੀ। ਬਾਕੀ ਜਦੋਂ ਉਹਨਾਂ ਦਾ ਗੇੜਾ ਲੱਗਿਆ ਭਾਈ, ਉਹਨਾਂ ਨੂੰ ਕੀ ਕੀ ਲੋੜ ਆ ਹਨਾ, ਉਹ ਲੈ ਜਾਣਗੇ ਹੋਰ, ਤੇ ਉਹ ਆਪਾਂ ਨੂੰ ਪਤਾ ਨਹੀਂ। ਤੇ ਬਾਈ ਹੁਣਿਆਂ ਨੇ, ਉਹਨਾਂ ਨੇ ਗੁਰਮੀਤ ਵਿਰਕ ਜੀ ਨੇ ਜੈਕਟ ਲੈ ਲਈ ਜੀ। ਠੀਕ ਹੈ ਜੀ, ਆਓ ਲਓ ਭਾਈ। ਤੇ ਹਜੇ ਬਰਾੜ ਸਾਹਿਬ ਹੋਣੀ ਗੇੜਾ ਦਿੰਦੇ ਫਿਰਦੇ ਹੈਗੇ। ਐਨੀ ਭੀੜ ਸੀਗੀ ਜੀ ਅੱਜ ਇੱਥੇ, ਅੰਦਰ ਵੀ ਤੇ ਇੱਥੇ ਬਾਹਰ ਵੀ, ਬੜੀਆਂ ਭਾਈ ਗੱਡੀ ਤੇ ਗੱਡੀ ਚੜ੍ਹੀ ਪਈ ਸੀਗੀ। ਇੱਧਰ ਹੀ ਰੱਖ ਦਈਏ ਜੀ ਆ ਵੀ ਆਪਣਾ ਸਮਾਨ ਜਿਹੜਾ ਸੀਗਾ ਜੀ ਇਹਦੇ ਵਿੱਚ ਹੀ ਪੈ ਗਿਆ ਆ ਬੈਗ ਦੇ।
ਕਿਵੇਂ ਸੈੱਟ ਆ ਕੰਮ? ਜੇ ਕੁਝ ਭੁੱਲਿਆ ਤਾਂ ਹੁਣ ਦੇਖ ਲੈ।
ਨਹੀਂ, ਇਹ ਕਿੱਟ ਕਿਵੇਂ?
ਇਹਦਾ ਆਪਣੀ ਆ, ਘਰ ਵਾਲੀ ਆ।
ਹਾਂ ਹਾਂ, ਉਹ ਤਾਂ ਮੈਨੂੰ ਪਤਾ ਘਰ ਵਾਲੀ ਆ।
ਹਾਂ, ਉਹ ਮੈਂ ਉਹ ਫਲੀਸਾਂ ਹੀ ਇਹਦੇ ਚ ਹੀ ਪਾ ਦੂੰਗਾ ਮੈਂ।
ਨਹੀਂ ਲੋਟ।
ਦੋ ਫਲੀਸਾਂ ਹੀ ਤਾਂ ਦੱਸਾਂ ਮੈਂ ਕੰਮ ਸਮਾਨ ਨੂੰ ਹੈ।
ਕਿੱਟ ਬਹੁਤ ਹੈ ਇਹ, ਜਿਹੜੀਆਂ ਆਪਾਂ ਲੈ ਕੇ ਆਏ ਆ, ਦੋ ਇਹਦੇ ਤਿੰਨ ਇਹਦੇ ਨਾਲ ਦੀਆਂ, ਬਹੁਤ ਪਸੰਦ ਆ ਇਹ।
ਹਾਂ, ਨਹੀਂ, ਹਲਕਾ ਸਮਾਨ ਪਾਉਣ ਵਾਸਤੇ ਬਹੁਤ ਵਧੀਆ। ਕੋਈ ਕਾਗਜ਼ ਪੱਤਰ ਪਾ ਕੇ ਸ਼ਹਿਰ ਜਾਣਾ ਉਦੋਂ ਤੇ ਪਾਵਰ ਬੈਂਕ, ਕੋਈ ਪਾਣੀ ਦੀ ਬੋਤਲ ਪਾ ਕੇ ਕੋਈ ਦੋ ਗੇੜੇ ਦੇ ਕੇ ਆਉਣੇ ਆ ਕਿਤੇ ਪਹਾੜ ਤੇ ਵੀ ਮਾੜੇ ਮੋਟੇ ਤੇ ਹਾਈਕਿੰਗ ਕਰਨ ਜਾਣਾ, ਉਹਦੇ ਵਾਸਤੇ ਠੀਕ ਹੈ।
ਹਾਂ, ਪਾਵਰ ਬੈਂਕ ਹੋ ਗਿਆ ਮਾੜਾ ਮੋਟਾ ਕੁਛ। ਚਲਿਏ, ਚਲੋ ਜੀ।
ਲੋਟ ਆ ਸੌਦਾ। ਚਲੋ ਰੋੜੋ।
ਟਾਈਮ 9:15 ਹੋ ਗਏ ਜੀ ਰਾਤ ਦੇ, ਤੇ ਆਪਾਂ ਭਾਈ ਪਟਿਆਲੇ ਹੀ ਖੜੇ ਆਂਗੇ। ਪਟਿਆਲੇ ਬਸ ਸੜਕ ਤੇ ਖੜੇ ਆਂਗੇ ਤੇ ਇੱਧਰ ਨੂੰ ਚੱਲਦੇ ਆਂਗੇ। ਤੇ ਜਿਵੇਂ ਆਪਾਂ ਬਾਈ ਤੁਹਾਨੂੰ ਸਾਰਿਆਂ ਨੂੰ ਦੱਸਿਆ ਹੀ ਹੈ ਨਾ, Decathlon ਉੱਧਰ ਜਾਣ ਤੋਂ ਬਾਅਦ ਤੇ ਆਪਾਂ ਨੂੰ ਪਟਿਆਲੇ ਸੀਗਾ ਥੋੜਾ ਜਿਹਾ ਕੰਮ, ਐਸੇ ਕਰਕੇ ਬਸ ਕਾਹਲ ਕਾਹਲ ਦੇ ਵਿੱਚ ਨਾ ਬਾਈ ਗੁਰਮੀਤ ਭਾਈ ਉਹ ਜਿਹੜਾ ਆਪਣਾ ਬਿਰਕ ਬਾਈ ਉਹ ਛੱਡ ਗਿਆ ਆਪਾਂ ਨੂੰ, ਜਲਦੀ ਜਲਦੀ ਆਪਾਂ ਨੂੰ ਉੱਥੇ ਉਤਾਰ ਗਿਆ ਸੀ। ਆਪਾਂ ਹੀ ਜਲਦੀ ਕਾਹਲੀ ਕੀਤੀ ਤੇ ਉਹਨਾਂ ਦਾ ਬੜਾ ਧੰਨਵਾਦ। ਅੱਜ ਸਾਰਾ ਦਿਨ ਭਾਈ ਆਪਾਂ ਨੂੰ ਜਿਹੜਾ ਪਟਿਆਲੇ ਬੱਸ ਅੱਡੇ ਤੋਂ ਲੈ ਕੇ ਫਿਰ ਆਪਾਂ ਨੂੰ ਉੱਧਰ ਦੁਕਾਨ ਤੇ ਲੈ ਕੇ ਗਏ Decathlon ਵਾਲਿਆਂ ਦੇ ਸਟੋਰ ਤੇ, ਫਿਰ ਇੱਧਰ ਲੈ ਕੇ ਆਏ, ਸਾਰਾ ਦਿਨ ਆਪਣੇ ਨਾਲ ਰਹੇ। ਤੇ ਇੱਕ ਬਾਈ ਉਹ ਬਿੱਟੂ ਸੀਗਾ ਜਿਨ੍ਹਾਂ ਦਾ ਭਾਈ ਸੋਲਰ ਸਿਸਟਮ ਹੈ ਨਾ, ਜਿਨ੍ਹਾਂ ਦਾ ਉਹ ਕੰਮ ਕਰਦੇ ਆ ਉਹ ਸੋਲਰ ਪਲਾਂਟ ਵਾਲਾ, ਤੇ ਉਹ ਵੀ ਸਾਰਾ ਦਿਨ ਅੱਜ ਨਾਲ ਰਹੇ। ਤੇ ਇਸ ਤੋਂ ਬਾਅਦ ਫਿਰ ਪਟਿਆਲੇ ਹੁਣ ਆਪਦੇ ਕੰਮ ਧੰਦੇ ਜਿਹੜੇ ਸੀਗੇ ਦੋ ਚਾਰ ਨਿਬੇੜ ਕੇ ਹੁਣ ਚੱਲੇ ਆ ਪਿੰਡ ਨੂੰ। 9:15 ਦਾ ਸਮਾਂ ਹੋ ਗਿਆ। ਆਹ ਬਾਈ ਭਾਈ ਉਹ ਪਟਿਆਲੇ ਵਾਲਾ ਪਰਿਵਾਰ ਆ ਜਿਹੜਾ ਆਪਣਾ ਹਨਾ, ਤੇ ਉਹਨਾਂ ਦੀ ਕਾਰ ਹੈਗੀ। ਵੀਡੀਓ ਦੇ ਵਿੱਚ ਆਪ ਉਹ ਨਹੀਂ ਆਉਂਦੇਗੇ, ਇਧਰਲੇ ਪਾਸੇ ਖੜੇ ਆ ਤੇ ਪਿੱਛੇ ਉਹ ਫੌਜੀ ਵਰਗੇ ਖੜੇ ਹੈਗੇ, ਤੇ ਇਹ ਵੀ ਇੱਥੇ ਹੀ ਸੀਗੇ, ਆਪਣਾ ਕੰਮ ਧੰਦਾ ਕਰਕੇ ਆਪਾਂ ਨੂੰ ਇਧਰੋਂ ਲੈਣ ਆਏ ਸੀਗੇ ਪਟਿਆਲੇ ਤੋਂ। ਤੇ ਹੁਣ ਆਪਾਂ ਚੱਲੇ ਆਂਗੇ ਪਿੰਡ ਵੱਲ ਨੂੰ।